ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਜਾਗੋ ਸ਼ਹੀਦ ਦਾ ਉੱਧਰ ਸਾਹਮਣੇ ਗੁਰਦੁਆਰਾ ਸਾਹਿਬ ਆ ਮੇਨ ਰੋਡ ਦੇ ਉੱਤੇ। ਤੇ ਹੁਣ ਥੋੜ੍ਹੇ ਸਮੇਂ ਦੇ ਵਿੱਚ ਇੱਥੇ ਜੋ ਸਾਹਮਣੇ ਤੁਸੀਂ ਵੇਖ ਸਕਦੇ ਜੋ ਸੰਗਤ, ਇੱਥੇ ਕਹਿ ਲਓ ਵੀ ਜਾਂ ਕੋਈ ਸੁਪਨ ਦਰਸ਼ਨ ਹੋਏ ਆ ਜਾਂ ਕੋਈ ਲਾ ਲਓ ਕੋਈ ਮਹਾਂਪੁਰਸ਼ਾਂ ਵੱਲੋਂ ਹੀ ਕੋਈ ਗੁਪਤ ਵੀ ਜਿੱਥੇ ਇੱਥੇ ਖੂਹ ਪ੍ਰਗਟ ਹੋਇਆ ਆ। ਦੱਸਿਆ ਜਾਂਦਾ ਵੀ ਇਹ ਆਪਣਾ ਜਾਗੋ ਸ਼ਹੀਦ ਹੋਣਾਂ ਦੇ ਭਾਈ ਜੀ ਬਾਬਾ ਭਾਗੋ ਜੀ, ਉਹਨਾਂ ਦਾ ਖੂਹ ਦੱਸਿਆ ਜਾਂਦਾ ਪੁਰਾਤਨ। ਤੇ ਇਹ ਪੁਰਾਤਨ ਖੂਹ ਦੀ ਜਦੋਂ ਪਟਾਈ ਕੀਤੀ ਆ, ਉਹਨਾਂ ਦੇ ਵਿੱਚੋਂ ਆਪਣਾ ਪੁਰਾਣੇ ਜੋ ਵੀ ਬਰਤਨ, ਉਹਨਾਂ ਦੇ ਗੜਵੇ, ਗਲੇਲੇ, ਪੁਰਾਣੀਆਂ ਟਿੰਡਾਂ ਆ। ਕਰੋ ਦਰਸ਼ਨ ਸੰਗਤ ਜੀ। ਵਾਹਿਗੁਰੂ।
ਬਦਲਾ ਉਹ ਤੇ ਰੱਖ ਮੰਜੇ ਤੇ।
ਆਹ ਵੇਖੋ, ਆਹ ਪਲੇਟ ਜਿਹੜੀ ਆਪਣੀ ਪਾਕਿਸਤਾਨੀ ਦੱਸੀ ਜਾਂਦੀ ਆ, ਮਤਲਬ ਵੰਡ ਤੋਂ ਹੀ ਪਹਿਲਾਂ ਦੇ ਕੀਤਾ ਕਿੰਨਾ ਕੁ 100 ਕੁ ਸਾਲ ਪੁਰਾਣਾ ਇਤਿਹਾਸ ਇੱਥੇ ਦੱਸਦੇ ਆ। ਪੁਰਾਣੀਆਂ ਟਿੰਡਾਂ, ਇਹ ਬਾਬਾ ਜੀ ਦਾ ਕੋਈ ਗੜਵਈ ਹੋਊਗਾ, ਗੜਵਾ ਨਾਲ। ਇਹ ਵੀ ਕਿਤੇ ਖੂਹ ਦੇ ਵਿੱਚ ਜਾਂ ਜਲ ਭਰਨ ਲਈ ਕਿਤੇ ਸੁੱਟਿਆ ਹੋਣਾ ਵਿੱਚ ਤੇ ਉਹ ਕਿਤੇ ਥੱਲੇ ਹੀ ਰਹਿ ਗਿਆ। ਕਰੋ ਦਰਸ਼ਨ ਵਾਹਿਗੁਰੂ ਜੀ।
ਰੱਖ ਦੋ ਤੇ ਰੱਖ ਦੋ।
ਸੰਗਤ ਜੀ, ਖੂਹ ਦੀ ਸੇਵਾ ਚੱਲਦੀ ਪਈ ਆ। ਜੇ ਕਿਸੇ ਨੇ ਦਰਸ਼ਨ ਕਰਨੇ ਹੋਣ ਤੇ ਆਪਣਾ ਰਾਮ ਤੀਰਥ ਰੋਡ ਦੇ ਉੱਪਰ ਆ ਕੇ ਚੁਗਾਵੇਂ ਨੂੰ ਰਸਤੇ 'ਚ ਜਾਂਦਿਆਂ ਗੁਰਦੁਆਰਾ ਜਾਗੋ ਸ਼ਹੀਦ ਗੁਰਦੁਆਰਾ ਸਾਹਿਬ ਆਉਂਦਾ, ਉਹਨਾਂ ਦੇ ਲਾਗੇ ਹੀ ਇਹ ਸਥਾਨ ਨਿਕਲਿਆ ਤੇ ਦਰਸ਼ਨ ਕਰਕੇ ਆਪਣਾ ਜਨਮ ਸਫਲਾ ਕਰੋ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।